ਇੰਨਾ ਟਰੈਕਟਰ ਸਾਫ਼ ਮਿਲਦਾ ਹੈ। ਸਾਫ਼ ਸੁਥਰੇ ਟਰੈਕਟਰ ਆਉਂਦੇ ਆ, ਯਾਨੀ ਕਿ ਉੱਚੇ ਮਾਡਲ ਦੇ ਟਰੈਕਟਰ ਹੁੰਦੇ ਆ। ਸਾਫ਼ ਟਰੈਕਟਰ ਮਿਲਣ ਦਾ ਮਕਸਦ ਵੀ ਇਹੀ ਹੈ, ਜਿੰਨੇ ਵੀ ਟਰੈਕਟਰ ਦਿਖਾਉਣੇ ਆ ਉੱਚੇ ਮਾਡਲ ਦੇ ਮਿਲਣਗੇ। ਤੇ ਜਿੰਨੇ ਵੀ ਵੀਰ ਨਾਲ ਜੁੜਨਗੇ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਮਾਰ ਦਿਓ। ਆਪਾਂ ਸਟੈਂਡਰਡ ਚਾਰ ਸੌ ਪੰਜਾਹ ਤੋਂ ਸਟਾਰਟ ਕਰਦੇ ਹਾਂ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਸੈਂਟਰ ਗੇਅਰ ਆ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਬਾਈ ਜੀ ਇਹਦੇ ਮਗਰਲੇ ਧਰਤੀ ਆ ਚੌਦਾਂ ਨੌ ਅਠਾਈ ਵਾਲੇ ਅਪੋਲੋ ਦੇ ਟਾਇਰ ਨੇ। ਅਗਲੇ ਟਾਇਰ ਪਏ ਨੇ ਬਾਈ ਸੱਤਰ ਪਚੱਤਰ ਪੈਸੇ। ਤੇ ਟਰੈਕਟਰ ਤੁਸੀਂ ਚੈੱਕ ਕਰ, ਪੂਰਾ ਸੋਹਣਾ ਟਰੈਕਟਰ ਹੈ, ਦਸ ਮਾਡਲ ਹੈ। ਤਿੰਨ ਲੱਖ ਬਾਰਾਂ ਹਜ਼ਾਰ ਟਰੈਕਟਰ ਦਾ ਰੇਟ ਹੈ, ਤਿੰਨ ਲੱਖ ਬਾਰਾਂ ਹਜ਼ਾਰ ਟਰੈਕਟਰ ਦਾ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ, ਅੱਗੇ ਆ ਗਿਆ ਸੋਨਾਲੀਕਾ ਜੀ। ਸੋਨਾਲੀਕਾ ਸੱਠ ਦਾ ਆ ਗਿਆ Sikandra H D M. Tractor check ਕਰ ਸਕਦੇ ਹੋ, ਮੈਟ ਮੂਟ ਵਿਸੇ ਹੋਏ ਨੇ, ਖੁੱਲੇ ਪਲੇਟਫਾਰਮ ਦਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਭਰਾ, ਟਾਇਰ ਚੋਕੜਾ ਪਏ ਨੇ ਰੁਪਈਆ ਸੋਲਾਂ ਨੌ ਅਠਾਈ ਵਾਲੇ ਟਾਇਰ ਨੇ, ਗੁਡੀਅਰ ਦੇ ਟਾਇਰ ਨੇ, ਮੂਹਰਲੇ ਰੇਡੀਅਲ ਟਾਇਰ ਨੇ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਹੁੱਡ ਵਗੈਰਾ ਲੱਗੀ ਹੋਈ ਹੈ ਤੇ ਕੋਕਾ ਪੀਸ ਹੈ ਟਰੈਕਟਰ ਬਿਲਕੁਲ ਬਾਈ ਕਹਿੰਦਾ।
ਕੋਕਾ ਪੀਸ ਆ।
ਤੇ ਮਾਡਲ ਦੀ ਗੱਲ ਕੀਤੀ ਜਾਵੇ, ਅਠਾਰਾਂ ਮਾਡਲ ਹੈ, ਪੰਜ ਲੱਖ ਸੱਠ ਹਜ਼ਾਰ ਮੁੱਲ ਹੈ ਬਾਈ ਇਹਦਾ, ਪੰਜ ਲੱਖ ਸੱਠ ਹਜ਼ਾਰ ਮੁੱਲ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਤੇ ਫਾਈਬਰ ਦੀ ਹੁੱਡ ਲੱਗੀ ਹੈ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਬਾਈ ਤਾਂ ਹੀ ਕਮੈਂਟ ਸ਼ੇਅਰ ਕਰ ਦਿਆ ਕਰੋ ਹਨਾ। ਤੇ ਵੀਰ ਬਣ ਕੇ ਚੈਨਲ ਨੂੰ ਫੋਲੋ ਲਾਜ਼ਮੀ ਕਰ ਲੈਣਾ। ਮੂਹਰੇ ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ ਜੀ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੈਸ਼ਰ ਕਟਾਈ ਹੈ। ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ, ਟਾਇਰ ਚੌਕੜਾ ਪਏ ਨੇ ਨੱਬੇ ਪਚਾਨਵੇਂ ਪੈਸੇ। ਤੇ ਜੇ ਕੇ ਸੋਨਾ ਨੰਬਰ ਵਨ ਦੇ ਟਾਇਰ ਨੇ ਬਾਈ, ਚੌਦਾਂ ਵਾਲੇ ਟਾਇਰ ਨੇ। ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਭਰਾ ਆਪਾਂ, ਚੌਦਾਂ ਮਾਡਲ ਹੈ, ਚਾਰ ਲੱਖ ਪੰਜਾਹ ਹਜ਼ਾਰ ਰੇਟ ਹੈ ਇਹਦਾ ਟਰੈਕਟਰ ਦਾ, ਚਾਰ ਲੱਖ ਪੰਜਾਹ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜੂ। ਡਬਲ ਡਿਸਟ੍ਰੀਬਿਊਟਰ ਹੈ, ਰੰਗ ਪੇਂਟ ਦਾ ਟਰੈਕਟਰ ਰੀਜਨਲ ਹੈ, ਰੰਗ ਪੇਂਟ ਦਾ ਰੀਜਨਲ ਹੈ। ਦੇਖ ਸਕਦੇ ਹੋ ਤੁਸੀਂ, ਗੋਲਿਆਂ ਗੋਲਿਆਂ 'ਚ ਤੁਹਾਡੀ ਨਿਗਾਹ ਮਰਵਾ ਦਿੰਦੇ ਆ ਬਾਈ। ਤੇ ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਜੇ ਮਗਰਲੇ ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਤਾਂ ਬਾਈ ਪਏ ਨੇ ਰੁਪਈਆ ਗੁਡੀਅਰ ਦੇ ਟਾਇਰ ਨੇ ਸੋਲਾਂ ਨੌ ਅਠਾਈ ਵਾਲੇ। ਤੇ ਸਾਈਡ ਸਾਈਡ ਅਲੱਗ ਤੋਂ ਕਲੱਚ ਵਾਲਾ ਹੈ, ਸਾਈਡ ਗੇਅਰ ਅਲੱਗ ਤੋਂ ਕਲੱਚ ਵਾਲਾ। ਟਰੈਕਟਰ ਚੈੱਕ ਕਰ ਸਕਦੇ ਹੋ। ਅਗਲੇ ਟਾਇਰ ਪਏ ਨੇ ਬਾਈ ਅੱਸੀ ਪਚਾਸੀ ਪੈਸੇ, ਖੁੱਲ੍ਹਵੇਂ ਹਿੱਸੇ ਦਾ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਉੱਨੀ ਮਾਡਲ ਹੈ ਬਾਈ, ਉੱਨੀ ਮਾਡਲ ਹੈ ਤੇ ਸੱਤ ਲੱਖ ਪੱਚੀ ਹਜ਼ਾਰ ਰੇਟ ਹੈ ਇਹਦਾ, ਸੱਤ ਲੱਖ ਪੱਚੀ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਕਾਇਮ ਟਰੈਕਟਰ ਪਿਆ।
ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ ਜੀ, ਪਚਵੰਜਾ ਐਚ ਪੀ ਸਿਕੰਦਰਾ, ਚੇਂਜਰ ਗੇਅਰ ਵਾਲਾ, ਉਨੀ ਬੈਕ ਉਨੀ ਮੂਹਰ ਨੂੰ, ਬਿਲਕੁਲ ਨਿਊ ਕੰਡੀਸ਼ਨ ਚ ਟਰੈਕਟਰ ਹੈ, ਫੁੱਲ ਟੌਪ ਮਾਡਲ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਅੱਸੀ ਪਚਾਸੀ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ ਅਪੋਲੋ ਦੇ, ਚੌਦਾਂ ਨੌ ਅਠਾਈ ਵਾਲੇ ਟਾਇਰ ਨੇ ਬਾਈ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ। ਤੇ ਮਾਡਲ ਇਹ ਉੱਨੀ ਆ ਗਿਆ, ਪੰਜ ਲੱਖ ਪੰਜਾਹ ਹਜ਼ਾਰ ਬਾਈ ਰੇਟ ਹੈ ਇਹਦਾ, ਪੰਜ ਲੱਖ ਪੰਜਾਹ ਹਜ਼ਾਰ ਰੇਟ ਹੈ। ਡਬਲ ਡਿਸਟ੍ਰੀਬਿਊਟਰ ਹੈ, ਪ੍ਰੈਸ਼ਰ ਕਟਾਈ ਆ ਗਿਆ ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਜੀ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਆ, ਦੇਖ ਸਕਦੇ ਹੋ ਤੁਸੀਂ, ਪੂਰਾ ਕਾਇਮ ਟਰੈਕਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਸੱਤਰ ਪਝੱਤਰ ਪੈਸੇ ਪਏ ਨੇ ਬਾਈ ਮਗਰਲੇ ਤੇ ਐਮ ਆਰ ਐਫ ਦੇ ਟਾਇਰ ਨੇ ਤੇ ਅਗਲੇ ਟਾਇਰ ਪਏ ਨੇ ਬਾਈ ਰੁਪਈਆ, ਚੌੜੇ ਟਾਇਰ ਪਾਏ ਹੋਏ ਨੇ ਅਗਲੇ ਵੀ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ, ਸੋਲਾਂ ਮਾਡਲ ਹੈ ਤੇ ਰੇਟ ਹੈ ਪੰਜ ਲੱਖ ਪੰਜਾਹ ਹਜ਼ਾਰ, ਪੰਜ ਲੱਖ ਪੰਜਾਹ ਹਜ਼ਾਰ ਰੇਟ ਹੈ ਬਾਈ ਟਰੈਕਟਰ ਦਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਹੈ। ਮੂਹਰੇ ਆ ਗਿਆ ਸੱਠ ਦਾ ਫਾਰਮੀ, ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਟਾਇਰ ਅੱਸੀ ਪਚਾਸੀ ਪੈਸੇ ਗੁੱਡਈਅਰ ਦੇ ਟਾਇਰ ਨੇ ਤੇ ਡਬਲ ਕਲੱਚ ਆ, ਦੋ ਹਜ਼ਾਰ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਟਰੈਕਟਰ ਦਾ ਰੇਟ ਹੈ ਬਾਈ ਇਹਦਾ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਿਆ ਸੋਨਾਲੀਕਾ ਜੀ ਸੱਤ ਸੌ ਚਾਲੀ, ਦੇਖ ਸਕਦੇ ਹੋ। ਤੇ ਟਾਇਰਾਂ ਦੀ ਮਗਰਲਿਆਂ ਦੀ ਗੱਲ ਕਰੀਏ, ਮਗਰਲੇ ਤਾਂ ਤੀਹ ਪੈਂਤੀ ਪੈਸੇ ਪਏ ਨੇ ਬਾਈ, ਗੁੱਡਈਅਰ ਦੇ ਨੇ, ਅਗਲੇ ਪਏ ਨੇ ਅੱਧੇ। ਦੋ ਹਜ਼ਾਰ ਮਾਡਲ ਹੈ, ਇੱਕ ਲੱਖ ਪੈਂਹਠ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਇੱਕ ਲੱਖ ਪੈਂਹਠ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਛਤਰੀ ਹੈ। ਮੂਹਰੇ ਅੱਠ ਸੌ ਪਚਵੰਜਾ ਆ ਗਿਆ ਜੀ, F A reverse P T O, three speed, ਅਲੱਗ ਤੋਂ ਕਲੱਚ ਵਾਲਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਹੈ ਜੇ, ਸੀਟਾਂ ਤੋਂ ਵੀ ਕਾਗਜ਼ ਲਏ ਨਹੀਂ, ਬਿਲਕੁਲ new condition, top full top model. ਟਾਇਰਾਂ ਦੀ ਗੱਲ ਕਰੀਏ, ਟਾਇਰ ਬਾਈ ਚੌਕੜਾ ਪਏ ਨੇ ਰੁਪਈਆ, ਐਮ ਆਰ ਐਫ ਦੇ ਟਾਇਰ ਨੇ ਸੋਲਾਂ ਨੌ ਅਠਾਈ ਵਾਲੇ। ਟਰੈਕਟਰ ਦੇਖ ਸਕਦੇ ਹੋ, ਤੁਹਾਡੀ ਸਕਰੀਨ ਤੇ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ ਆਪਾਂ, ਦੋ ਹਜ਼ਾਰ ਬਾਈ ਮਾਡਲ ਹੈ ਬਾਈ, ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਬਾਕੀ ਮੌਕੇ ਤੇ ਹੋ ਜੂ ਬਾਈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ। ਜਿੰਨੇ ਵੀ ਬਾਈ ਜੁੜ ਗਏ, ਬਾਈ ਬਣ ਕੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਮਾਰ ਦਿਓ ਤੇ ਵੀਰ ਹੋਰ ਵੀ ਜੁੜ ਜਾਣਾ ਆਪਣੇ ਨਾਲ ਤੇ ਟਪਾ ਦਿਓ ਯਾਰ, ਸੌ ਕੁ ਬੰਦਾ ਤਾਂ ਜੁੜਿਆ ਕਰੋ ਵੀਰ ਬਣ ਕੇ, ਹਨਾ। ਅੱਠ ਸੌ ਪਚਵੰਜਾ ਆ ਗਿਆ ਜੀ, ਐਫ ਏ ਪ੍ਰੈਸ਼ਰ ਕਟਾਈ ਆ, ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਨੇ ਬਾਈ ਮਗਰਲੇ ਅੱਸੀ ਪਚਾਸੀ ਪੈਸੇ, ਜੇ ਕਿ ਸੋਨਾ ਨੰਬਰ ਵਨ ਦੇ ਚੌਦਾਂ ਨੂੰ ਅਠਾਈ ਵਾਲੇ, ਅਗਲੇ ਪਏ ਨੇ ਬਾਈ ਸੱਠ ਸੱਤਰ ਪੈਸੇ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਤੇਰਾਂ ਮਾਡਲ ਆ ਗਿਆ, ਚਾਰ ਲੱਖ ਪੈਂਹਠ ਹਜ਼ਾਰ ਬਾਈ ਰੇਟ ਹੈ ਇਹਦਾ, ਚਾਰ ਲੱਖ ਪੈਂਹਠ ਹਜ਼ਾਰ ਰੇਟ ਹੈ ਟਰੈਕਟਰ ਦਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ, ਰਿਵਰਸ ਪੀਟੀਓ ਆ, ਬਿਲਕੁਲ ਨਿਊ ਕੰਡੀਸ਼ਨ 'ਚ, ਫੁੱਲ ਟੌਪ ਮਾਡਲ, ਥ੍ਰੀ ਸਪੀਡ ਤੇ ਅਲੱਗ ਤੋਂ ਕਲੱਚ ਵਾਲਾ ਤੇ ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ ਭਰਾ, ਇਹਦੇ ਟਾਇਰ ਚੋਕੜਾ ਪਏ ਨੇ ਰੁਪਈਆ, ਗੁੱਡੀਅਰ ਦੇ ਟਾਇਰ ਨੇ ਸੋਲਾਂ ਨੌ ਅਠਾਈ ਵਾਲੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਹਜੇ ਕਾਗਜ਼ ਕੂਗਜ਼ ਵੀ ਨਹੀਂ ਲਏ, ਹਾਰ ਪਾਇਆ ਪਿਆ ਟਰੈਕਟਰ ਦੇ, ਹਾਰ ਪਾਇਆ ਹੋਇਆ, ਫੁਲਕਾਰੀ ਪਾ ਕੇ ਟਰੈਕਟਰ ਨਾਲ ਜਾ ਸਕਦੇ ਹੋ। ਇਹ ਬਾਈ ਮਾਡਲ ਹੈ, ਚਾਰ ਲੱਖ ਅੱਸੀ ਹਜ਼ਾਰ ਇਹਦਾ ਰੇਟ ਹੈ। ਬਾਈ ਮਾਡਲ ਦਾ ਹਾਰ ਪਾਇਆ ਹੋਇਆ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਵੀਰ। ਤੇ ਅੱਗੇ ਆ ਗਿਆ ਨੌ ਸੌ ਤਰੇਹਠ ਜੀ, ਟਰੈਕਟਰ ਚੈੱਕ ਕਰ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ ਤੇ ਪੂਰੇ ਖੁੱਲੇ ਪਲੇਟਫਾਰਮ ਦਾ, ਫਾਈਬਰ ਦੀ ਹੁੱਡ ਲੱਗੀ ਹੋਈ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਮਗਰਲੇ ਪਏ ਚੌਕੜਾ ਟਾਇਰ ਪਏ ਨੱਬੇ ਤੋਂ ਪਚਾਨਵੇਂ ਪੈਸੇ ਪਏ ਨੇ ਐਮ ਆਰ ਐਫ ਦੇ ਚੌਦਾਂ ਨੌ ਅਠਾਈ ਵਾਲੇ, ਤੇ ਅਗਲੇ ਵੱਡੇ ਟਾਇਰ ਪਾਏ ਹੋਏ ਨੇ ਤੇ ਦੇਖ ਸਕਦੇ ਹੋ। ਤੇ ਪੂਰਾ ਕੈਂਪ ਹਾਰ ਇਸ ਦੇ ਵੀ ਪਾਇਆ ਹੋਇਆ, ਹਾਰ ਇਹ ਟਰੈਕਟਰ ਦੇ ਵੀ ਪਾਇਆ ਹੋਇਆ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਬਾਈ ਮਾਡਲ ਹੈ ਬਾਈ, ਸੱਤ ਲੱਖ ਨੱਬੇ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦਾ, ਸੱਤ ਲੱਖ ਨੱਬੇ ਹਜ਼ਾਰ ਰੇਟ ਹੈ ਟਰੈਕਟਰ ਦਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਫਾਈਬਰ ਦੀ ਹੁੱਡ ਲੱਗੀ ਹੈ, ਬਿਲਕੁਲ ਫੁੱਲ ਟੌਪ ਮਾਡਲ ਟਰੈਕਟਰ ਹੈ। ਤੇ ਮੂਹਰੇ ਆ ਗਿਆ ਸੋਨਾਲੀਕਾ ਜੀ ਸੱਠ ਦਾ ਆਰ ਐਕਸ ਐਮ ਐਮ, ਛੋਟਾ ਛੋਟਾ ਸੋਨਾਲੀਕਾ ਇਹ ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਤਾਂ ਬਈ ਸੱਤਰ ਪਝੱਤਰ ਪੈਸੇ ਐਮ ਆਰ ਐਫ ਦੇ ਨੇ, ਅਗਲੇ ਟਾਇਰ ਪਏ ਨੇ ਰੁਪਈਆ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਹੈ ਇਹ ਦਸ ਤੇ ਦੋ ਲੱਖ ਬਿਆਸੀ ਹਜ਼ਾਰ ਮੁੱਲ ਹੈ, ਦੋ ਲੱਖ ਬਿਆਸੀ ਹਜ਼ਾਰ ਮੁੱਲ ਹੈ ਟਰੈਕਟਰ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਜੀ ਅੱਠ ਸੌ ਪਚਵੰਜਾ F I reverse P T O ਤੇ ਪੰਜ ਸਟਾਰ ਸੈਂਟਰ ਗੇਅਰ, ਅਲੱਗ ਤੋਂ ਕਲੱਚ ਵਾਲਾ ਬਾਈ ਜੀ ਤੇ ਡਬਲ ਡਿਸਟ੍ਰੀਬਿਊਟਰ ਚ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਇਹਦੇ ਬਾਈ ਚੌਕੜਾ ਪਏ ਨੇ ਨੱਬੇ ਪਚਾਨਵੇਂ ਪੈਸੇ, ਸੋਲਾਂ ਨੌ ਅਠਾਈ ਦੇ ਬੀ ਕੇ ਟੀ ਵਾਲੇ ਟਾਇਰ ਨੇ। ਟਰੈਕਟਰ ਤੁਸੀਂ ਆਪਦੀ ਸਕਰੀਨ ਤੇ ਦੇਖ ਸਕਦੇ ਹੋ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਇੱਕੀ ਮਾਡਲ ਹੈ, ਛੇ ਲੱਖ ਬਿਆਸੀ ਹਜ਼ਾਰ ਇਹਦਾ ਬਾਈ ਜੀ ਰੇਟ ਹੈ। ਮੌਕੇ ਤੇ ਲੈਸ ਹੋ ਜਾਂਦਾ, ਇਹੋ ਜਿਹੀ ਗੱਲ ਨਹੀਂ ਵੀ ਇਹ ਰੇਟ ਲਿਖੇ ਹੁੰਦੇ ਨੇ, ਮੌਕੇ ਤੇ ਲੈਸ ਹੋ ਜਾਂਦਾ। ਤੇ ਜੇ ਮੂਹਰੇ ਆ ਗਿਆ ਦੋ ਸੌ ਇਕਤਾਲੀ ਮੈਸੀ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੈਸ ਪ੍ਰੈਸ਼ਰ ਹੈ ਬਾਈ ਵੀ ਇਹ ਪ੍ਰੈਸ਼ਰ ਕਟਾਈ ਹੈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਇਹਦੇ ਪਏ ਨੇ ਨੱਬੇ ਤੋਂ ਪਚਾਨਵੇਂ ਪੈਸੇ, ਵੇਟ ਬੂਟ ਲੱਗੇ ਹੋਏ ਨੇ, ਐਮ ਆਰ ਐਫ ਦੇ ਟਾਇਰ ਨੇ। ਤੇ ਜੇ ਇਹਦੇ ਮਾਡਲ ਦੀ ਗੱਲ ਕੀਤੀ ਜਾਵੇ, ਮਾਡਲ ਹੈ ਇਹ ਭਰਾ ਦੋ ਹਜ਼ਾਰ ਤੇਰਾਂ, ਤਿੰਨ ਲੱਖ ਬਿਆਸੀ ਹਜ਼ਾਰ ਰੇਟ ਹੈ। ਤੇ ਇੱਕ ਵਧਾਈਆਂ ਬਾਈ ਜੀ ਤੁਹਾਨੂੰ, ਅੱਜ ਸੌ ਬੰਦੇ ਤੋਂ ਇੱਕ ਸੌ ਦੋ ਬੰਦੇ ਹੋ ਕੇ ਵਾਪਸ ਮੁੜ ਗਏ, ਕੋਈ ਗੱਲ ਨਹੀਂ, ਤੇ ਦੁਬਾਰਾ ਫੇਰ ਜੁੜੋ। ਇੱਕ ਸੌ ਦੋ ਬੰਦੇ ਹੋ ਗਏ ਸੀ, ਦੁਬਾਰਾ ਫੇਰ ਬਾਈ ਬਣ ਕੇ ਜ਼ੋਰ ਲਾਓ। ਮੂਹਰੇ ਅੱਠ ਸੌ ਪਚਵੰਜਾ ਆ ਗਿਆ ਬਾਈ ਜੀ, ਜਮਾ ਫੁਲਕਾਰੀ ਵਗੈਰਾ ਪਾਈ ਹੋਈ ਹੈ, ਹਾਰ ਵਗੈਰਾ ਪਾਇਆ ਹੋਇਆ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਸਾਈਡ ਗੇਅਰ ਤੇ ਥ੍ਰੀ ਸਪੀਡ, ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਰੁਪਈਆ ਸੋਲਾਂ ਨੌ ਅਠਾਈ ਵਾਲੇ, ਗੁੱਡੀਅਰ ਦੇ ਟਾਇਰ ਨੇ ਭਰਾ। ਤੇ ਟਰੈਕਟਰ ਦੇਖ ਸਕਦੇ ਹੋ, ਪੂਰਾ ਐਨ ਕੋਕਾ ਪੀਸ ਟਰੈਕਟਰ ਹੈ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, ਤੇਈ ਦੋ ਹਜ਼ਾਰ ਤੇਈ ਮਾਡਲ ਹੈ, ਦੋ ਹਜ਼ਾਰ ਤੇਈ ਦੇ ਗਿਆਰ੍ਹਵੇਂ ਮਹੀਨੇ ਚ ਆਇਆ ਬਾਈ, ਚੌਵੀ ਦੀ ਕਾਪੀ ਹੈ। ਤੇ ਅੱਠ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਹੈ, ਅੱਠ ਲੱਖ ਪੰਦਰਾਂ ਹਜ਼ਾਰ ਰੇਟ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕਾਇਮ ਟਰੈਕਟਰ ਹੈ। ਤੇ ਅੱਠ ਸੌ ਪਚਵੰਜਾ ਦਾ ਰੇਟ, ਇਹ ਅੱਠ ਸੌ ਪਚਵੰਜਾ ਦਾ ਰੇਟ ਹੈ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਜੇ ਇਹਦੇ ਮਾ ਮਗਰਿਆਟਾਂ ਦੀ ਗੱਲ ਕਰੀਏ, ਨਵੀਂ ਸੇਫ 'ਚ ਮਗਰਿਆਟ ਦਿੱਤੇ ਹੋਏ ਨੇ, ਨਵੀਂ ਸੇਫ 'ਚ ਮਗਰਿਆਟ ਦਿੱਤੇ ਨੇ। ਬਾਕੀ ਬਾਈ ਨਾਲ ਜੇ ਤੂੰ ਜਿੰਨੇ ਵੀ ਆਪਾਂ ਟਰੈਕਟਰ ਦਿਖਾਏ ਨੇ ਨਵੀਂ ਕੰਡੀਸ਼ਨ 'ਚ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਨਾ, ਬਾਈ ਦਾ ਨੰਬਰ ਬੁਲਾਉਣੇ ਆ ਜੇ ਕਿਸੇ ਨੂੰ ਜਮਾਂ ਨਿਊ ਨਵਾਂ ਟਰੈਕਟਰ ਦੀ ਜ਼ਰੂਰਤ ਹੈ। ਵੈਸੇ ਪੁਰਾਣੇ ਵਾਸਤੇ ਵੀ ਕਰ ਸਕਦੇ ਹੋ। ਤੇ ਮੋਬਾਈਲ ਨੰਬਰ ਬੁਲਾ ਰਹੇ ਆ ਬਾਈ ਦਾ, ਨੰਬਰ ਕਿੰਨਾ ਭਰਾ?
ਅਠਾਨਵੇਂ ਪੰਜ ਅਠਵੰਜਾ ਪੰਜਾਹ ਅੱਠ ਸੌ ਪਚਵੰਜਾ।
ਰਿਪੀਟ ਕਰਿਓ ਬਾਈ।
ਅਠਾਨਵੇਂ ਪੰਜ ਅਠਵੰਜਾ ਪੰਜਾਹ ਅੱਠ ਸੌ ਪਚਵੰਜਾ।
ਤੇ ਆਹ ਭਰਾ ਹੈ ਬਾਈ, ਇਹਨੂੰ ਦੇਖ ਸਕਦੇ ਹੋ ਤੁਸੀਂ। ਇਹ ਭਰਾ ਨਾਲ ਕੰਟੈਕਟ ਕਰਕੇ ਤੁਸੀਂ ਜਿੰਨੇ ਆਪਾਂ ਫੁਲਕਾਰੀ ਵਾਲੇ ਤੇ ਹਾਰ ਵਾਲੇ ਟਰੈਕਟਰ ਦਿਖਾਏ ਨੇ ਖਰੀਦ ਸਕਦੇ ਹੋ ਹਨਾ। ਤੇ ਅੱਗੇ ਟਰੈਕਟਰ ਦਿਖਾਉਣੇ ਆ, ਅੱਜ ਜੀ ਵੀ ਕੱਟਣ ਨੂੰ ਨਹੀਂ ਕਰਨਾ, ਕਿਉਂ ਅੱਜ ਇੱਕ ਸੌ ਚੌਦਾਂ ਬੰਦੇ, ਇੱਕ ਸੌ ਡੇਢ ਸੌ ਬੰਦੇ ਤੱਕ ਆਪਣੇ ਨਾਲ ਜੁੜ ਗਿਆ। ਹੁਣ ਦੋ ਸੌ ਹਜ਼ਾਰ ਆਪਾਂ ਐ ਜਾਵਾਂਗੇ ਹੌਲੀ ਹੌਲੀ। ਤਰਵੰਜਾ ਦਸ ਆ ਗਿਆ ਜੌਂਡੀਅਰ, ਦੇਖ ਸਕਦੇ ਹੋ ਬਾਈ। ਤੇ ਪੂਰਾ ਕੈਮ ਟਰੈਕਟਰ ਹੈ, ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਇਹਦੇ ਪਏ ਨੇ ਨੱਬੇ ਤੋਂ ਪਚਾਨਵੇਂ ਪੈਸੇ, ਸੀਐਟ ਦੇ ਟਾਇਰ ਨੇ ਸੋਲਾਂ ਨੌ ਅਠਾਈ ਵਾਲੇ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸੋਲਾਂ ਮਾਡਲ ਆ ਗਿਆ ਇਹ, ਦੋ ਛੇ ਲੱਖ ਬਾਰਾਂ ਹਜ਼ਾਰ ਰੇਟ ਹੈ ਬਾਈ ਇਹਦਾ, ਛੇ ਲੱਖ ਬਾਰਾਂ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ, ਮੂਹਰੇ ਅੱਠ ਸੌ ਪਚਵੰਜਾ ਆ ਗਿਆ ਬਾਈ ਐਫ ਈ। ਇਹਦੇ ਵੀ ਹਾਰ ਪਾਇਆ ਪਿਆ, ਦੇਖ ਸਕਦੇ ਹੋ ਤੁਸੀਂ ਬਾਈ, ਹਾਰ ਇਹਦੇ ਵੀ ਪਾਇਆ ਹੋਇਆ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ side gear, double distributor, three speed. ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਰੁਪਈਆ, ਗੁੱਡੀਅਰ ਦੇ ਟਾਇਰ ਨੇ ਬਾਈ। ਦੋ ਹਜ਼ਾਰ ਤੇਈ ਮਾਡਲ, ਅੱਠ ਲੱਖ ਪੰਦਰਾਂ ਹਜ਼ਾਰ ਰੇਟ ਹੈ, ਅੱਠ ਲੱਖ ਪੰਦਰਾਂ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੰਦਰਾਂ ਸਪੀਡਾਂ 'ਚ ਹੈ, ਪੰਦਰਾਂ ਸਪੀਡਾਂ 'ਚ ਹੈ, ਪੂਰਾ ਕਾਇਮ ਟਰੈਕਟਰ ਹੈ।
ਤੇ ਅਗਲੇ ਟਰੈਕਟਰ ਦੀ ਗੱਲ ਕਰਦੇ ਹਾਂ ਆਪਾਂ, ਨੌ ਸੌ ਤਰੇਹਠ ਆ ਗਿਆ ਬਾਈ ਜੀ ਅੱਗੇ, ਨੌ ਸੌ ਤਰੇਹਠ ਆ ਗਿਆ ਐਫ ਈ ਟਰੈਕਟਰ, ਦੇਖ ਸਕਦੇ ਹੋ। ਆ ਸ਼ਾਬਾਸ਼ ਮੁੰਡਿਓ, ਅੱਜ ਕਮਾਲ ਕੀਤੀ ਆ ਬਾਈ। ਸਾਰੇ ਜਿੰਨੇ ਵੀ ਬਾਈ ਦੇਖ ਰਹੇ ਹੋ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੋ ਸੌ ਸੱਤੀ ਤੇ ਗੱਡੀ ਚੜ ਗਈ। ਅੱਜ ਆਪਾਂ ਲਾਈਵ ਵੀ ਦੇਖੀ ਜਾਊ ਵੀ ਕਿੰਨਾ ਚੱਲਦਾ, ਕਰਾਂਗੇ ਆਪਾਂ ਵੀਹ ਮਿੰਟਾਂ ਦਾ ਲਾਈਵ ਅੱਜ। ਤੇ ਨੌ ਸੌ ਤਰੇਹਠ ਆ ਗਿਆ ਐਫ ਈ ਤੇ ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ ਤੇ ਟਰੈਕਟਰ ਦੇਖ ਸਕਦੇ ਹੋ, ਸਾਈਡ ਗੇਅਰ 'ਚ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਐਮ ਆਰ ਐਫ ਦੇ ਟਾਇਰ ਨੇ ਤੇ ਟਾਇਰ ਚੌਕੜਾ ਪਏ ਨੇ ਅੱਸੀ ਪਚਾਸੀ ਪੈਸੇ। ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਵੀਹ ਮਾਡਲ ਹੈ, ਛੇ ਲੱਖ ਬਾਨਵੇਂ ਹਜ਼ਾਰ ਰੇਟ ਹੈ ਬਈ ਇਹਦਾ, ਛੇ ਲੱਖ ਬਾਨਵੇਂ ਹਜ਼ਾਰ ਰੇਟ ਹੈ। ਪੂਰਾ ਕਾਇਮ ਟਰੈਕਟਰ ਹੈ। ਤੇ ਅੱਗੇ ਆ ਗਿਆ ਜੀ ਪਚਾਨਵੇਂ ਸੌ ਮੈਸੀ ਟਰੈਕਟਰ, ਚੈੱਕ ਕਰ ਸਕਦੇ ਹੋ ਜੀ। ਤੇ ਮਗਰਲੇ ਟਾਇਰ ਬਾਈ ਵੱਡੇ ਟਾਇਰ ਪਾਏ ਹੋਏ ਨੇ ਇਹਦੇ ਤੇ ਮੂਹਰਲੇ ਵੀ ਵੱਡੇ ਟਾਇਰ ਨੇ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਨੇ ਅੱਸੀ ਪਚਾਸੀ ਪੈਸੇ। ਤੇ ਦੇਖ ਸਕਦੇ ਹੋ, ਪੂਰੇ ਚੌਵੀ ਅੱਠ ਵਾਲੇ ਨੇ ਇਹ, ਪਤਾ ਨਹੀਂ ਵੱਡੇ ਟਾਇਰ ਨੇ, ਅਪੋਲੋ ਦੇ ਨੇ ਬਾਈ ਊਂ ਤਾਂ। ਤੇ ਵੇਟ ਬੂਟ ਲੱਗੇ ਹੋਏ ਨੇ, ਸਾਊਂਡ ਸਿਸਟਮ ਪੂਰਾ ਹੈਵੀ ਲੱਗਿਆ। ਇਹ ਵਿੱਚੇ ਜਾਊਗਾ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਪੱਚੀ ਗਿਆਰਾਂ ਜੇ ਬਾਈ ਮਿਲਿਆ ਤਾਂ ਦਿਖਾਊਂਗਾ। ਪੱਚੀ ਗਿਆਰਾਂ ਮੇਰੇ ਹਿਸਾਬ ਨਾਲ ਇਹ ਮੰਡੀ 'ਚ ਮੁਸ਼ਕਲ ਹੈ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ ਇਹ। ਪੱਚੀ ਗਿਆਰਾਂ ਦੇਖਦੇ ਆ ਬਾਈ ਤੁਹਾਡੇ ਲਈ ਜੇ ਮਿਲਿਆ, ਮੈਂ ਨਿਗਾਹ ਮਾਰੀ ਜਾਂਦਾ। ਵੈਸੇ ਤੂੰ ਮੰਡੀ ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਬਾਰਿਸ਼ ਦਾ ਕਾਰਨ ਤੇ ਖੇਤੀ ਦਾ ਕੰਮ ਦੇ ਕਾਰਨ ਥੋੜੀ ਜਿਹੀ ਮੰਡੀ ਘੱਟ ਭਰੀ ਹੋਈ ਹੈ। ਟਰੈਕਟਰ ਵੱਡੇ ਜ਼ਰੂਰ ਆਏ ਨੇ, ਪੱਚੀ ਗਿਆਰਾਂ ਬਾਈ ਜੀ ਆਇਆ ਨਹੀਂ। ਤੁਸੀਂ ਦੇਖ ਸਕਦੇ ਹੋ, ਮੰਡੀ ਦਾ ਵਿਊ ਤੁਹਾਨੂੰ ਦਿਖਾਤਾ ਮੈਂ ਹਨਾ। ਤੇ ਟਰਾਲੀਆਂ ਵੀ ਪਹੁੰਚੀਆਂ ਹੋਈਆਂ ਨੇ ਬਾਈ। ਤੇ ਚੁਰੰਜਾ ਜ਼ੀਰੋ ਪੰਜ ਜੌਂਡੀਅਰ ਆ ਗਿਆ ਜੀ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ। ਸਾਈਡ ਗੇਅਰ ਹੈ, ਸਾਊਂਡ ਸਿਸਟਮ ਹੈਵੀ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ ਜੂ ਤੇ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਪਏ ਨੇ ਤੇ ਅੱਸੀ ਤੋਂ ਪਚਾਸੀ ਪੈਂਦੇ, ਅਪੋਲੋ ਦੇ ਟਾਇਰ ਨੇ ਬਾਈ, ਸੋਲਾਂ ਨੌ ਤੀਹ ਵਾਲੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਇਹ ਆ ਗਿਆ ਉੱਨੀ, ਸੱਤ ਲੱਖ ਬਵੰਜਾ ਹਜ਼ਾਰ ਰੇਟ ਹੈ ਬਾਈ ਇਹਦਾ, ਸੱਤ ਲੱਖ ਬਵੰਜਾ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਅਗਲੇ ਟਰੈਕਟਰ ਦੀ ਗੱਲ ਕਰਦੇ ਹਾਂ ਆਪਾਂ, ਅੱਠ ਸੌ ਪਚਵੰਜਾ ਆ ਗਿਆ ਐਫ ਈ, ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ, ਸੈਂਟਰ ਗੇਅਰ 'ਚ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਈ, ਟਾਇਰ ਚੌਕੜਾ ਪਏ ਨੇ ਇਹਦੇ ਨੱਬੇ ਪਚਾਨਵੇਂ ਪੈਸੇ। ਗੁੱਡੀਅਰ ਦੇ ਟਾਇਰ ਨੇ, ਸੋਲਾਂ ਨੌ ਅਠਾਈ ਵਾਲੇ। ਟਰੈਕਟਰ ਤੁਸੀਂ ਆਪਦੀ ਸਕਰੀਨ ਤੇ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ ਤੇ ਸਤਾਰਾਂ ਮਾਡਲ ਹੈ। ਪੰਜ ਲੱਖ ਸੱਠ ਹਜ਼ਾਰ ਬਾਈ ਜੀ ਇਹਦਾ ਮੁੱਲ ਹੈ, ਪੰਜ ਲੱਖ ਸੱਠ ਹਜ਼ਾਰ। ਟਰੈਕਟਰ ਦੇਖ ਸਕਦੇ ਹੋ। ਤੇ ਜੇ ਅਗਲੇ ਟਰੈਕਟਰ ਦੀ ਗੱਲ ਕਰੀਏ, ਸਟੈਂਡਰਡ ਆ ਗਿਆ ਬਈ ਚਾਰ ਸੌ ਸੱਠ ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਨੇ ਬਾਈ ਇਹਦੇ ਸੱਤਰ ਪਝੱਤਰ ਪੈਸੇ, ਚੌਕੜਾ ਗੁੱਡੀਅਰ, ਮਗਰਲੇ ਐਮ ਆਰ ਐਫ ਦੇ ਨੇ, ਮੂਹਰਲੇ ਗੁੱਡੀਅਰ ਦੇ ਨੇ ਤੇ ਸੋਲਾਂ ਨੌ ਅਠਾਈ ਵਾਲੇ, ਸੌ ਛਤਰੀ ਵਗੈਰਾ ਲੱਗੀ ਹੋਈ ਹੈ, ਹੁੱਡ ਵਗੈਰਾ, ਯਾਨੀ ਕਿ ਸਾਊਂਡ ਸਿਸਟਮ ਵਿੱਚ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੇ ਮਾਡਲ ਦੀ ਗੱਲ ਕਰੀਏ, ਤਿੰਨ ਮਾਡਲ ਹੈ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ। ਤੇ ਲਓ ਵੀ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਬਾਈ, ਅੱਠ ਸੌ ਪਚਵੰਜਾ ਕਾ ਲਵਪ੍ਰੀਤ ਸਿੰਘ ਬਾਈ, ਲਵਪ੍ਰੀਤ ਸਿੰਘ ਵੀ ਜੁੜਿਆ। ਪੀਵੀ ਦੀਪ ਇਕੱਤੀ ਹੈਲੋ, ਹਾਂ ਬਾਈ, ਪੀਵੀ ਦੀਪ ਇਕੱਤੀ ਹੈਲੋ, ਹਾਂ ਬਾਈ। ਤੇ ਉੱਤਮ ਸਿੰਘ ਸੱਤੀ ਸੌ, ਸੱਤੀ ਸੌ ਬਾਈ ਹੋਣਾ ਨਹੀਂ ਇੱਥੇ, ਸੱਤੀ ਸੌ ਹੈ ਹੀ ਨਹੀਂਗਾ, ਘੱਟ ਨੇ। ਤੇ ਸਾਮਣ ਬਾਈ ਸਿੰਘ, ਸੰਮਨ ਸਿੰਘ ਹੈ ਸੱਤੀ ਸੌ, ਠੀਕ ਹੈ ਬਾਈ। ਉੱਤਮ ਸਿੰਘ ਤੇ ਜੀ ਜੀ S W R Jagsir ਇਕੱਤੀ ਹੈਲੋ, ਹਾਂ ਬਾਈ ਹੈਲੋ, ਧੰਨਵਾਦ ਬਾਈ। ਜਿੰਨੇ ਵੀ ਭਰਾ ਜੁੜੇ ਸਾਰਿਆਂ ਦਾ ਵੀਰਾਂ ਦਾ ਧੰਨਵਾਦ। ਤੇ ਬਾਈ ਹੈਲੋ ਬਾਈ, ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਜੁੜੇ ਸੀ ਹਨਾ, ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਐਂ ਕੰਮ ਚੱਕ ਕੇ ਰੱਖੋ ਨਾ, ਤੁਹਾਡੇ ਭਾਈ ਨੂੰ ਜ਼ਰੂਰਤ ਹੈ ਤੁਹਾਡੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਜੇ ਕਿਤੇ ਮਿਲਣ ਦਾ ਮੌਕਾ, ਜਿਉਂਦੇ ਰਹੇ ਅਗਲੀ ਵੀਡੀਓ ਨਾਲ ਮਿਲਾਂਗੇ ਲਾਜ਼ਮੀ। ਤੇ ਬਾਕੀ ਕਮੈਂਟ ਕਰਿਆ ਕਰੋ ਲਾਜ਼ਮੀ ਹੈ ਨਾ, ਜੇ ਟਰੈਕਟਰ ਦੀ ਲੋੜ ਹੁੰਦੀ ਹੈ। ਸੋਨਾਲੀਕਾ ਸੱਠ ਦਾ ਪਲੀਜ਼, ਸੋਨਾਲੀਕਾ ਸੱਠ ਜੀ ਮਾਡਲ ਲਿਖ ਦਿੰਦੇ, ਦਿਖਾ ਦਿੰਦੇ ਆ। ਲਵਲੀ ਸਿੰਘ, ਲਵਪ੍ਰੀਤ, ਸੋਨਾਲੀਕਾ ਸੱਠ ਦਾ ਆ ਖੜਾ ਜੀ, ਆਰ ਐਕਸ ਸਿਕੰਦਰਾ, ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਪਿਆ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਚੌਕੜੇ ਹੀ ਰੁਪਈਆ ਪਏ ਨੇ ਬਾਈ ਇਹਦੇ, ਚੌਕੜੇ ਹੀ ਰੁਪਈਆ ਪਏ ਨੇ ਟਾਇਰ। ਤੇ ਮਾਡਲ ਇਹ ਹੈ ਅਠਾਰਾਂ, ਅਠਾਰਾਂ ਮਾਡਲ ਹੈ, ਪੰਜ ਲੱਖ ਸੱਠ ਹਜ਼ਾਰ ਰੇਟ ਹੈ। ਬਿਲਕੁਲ ਵੀਹ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ।
ਵੀਹ ਵਾਲੀ ਕੰਡੀਸ਼ਨ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਜੇ ਵੀਡੀਓ ਚੰਗੀ ਲੱਗੀ, ਕਮੈਂਟ ਤੇ ਸ਼ੇਅਰ ਲਾਜ਼ਮੀ ਕਰ ਦਿਓ ਬਾਈ। ਅਗਲੇ ਲਾਈਵ ਨਾਲ ਮਿਲਦੇ ਆ, ਤਦ ਤੱਕ ਲਈ ਧੰਨਵਾਦ। Thank you ਭਰਾ, ਜਿੰਨੇ ਜੁੜੇ ਹੋ ਤੁਸੀਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਅਗਲੀ ਵੀਡੀਓ ਨਾਲ ਮਿਲਦੇ ਆ, ਧੰਨਵਾਦ। ਲਾਈਵ ਲੰਬਾ ਹੋ ਗਿਆ, ਦੁਬਾਰੇ ਲਾਈਵ ਲਾਵਾਂਗੇ ਆਪਾਂ। ਬਹੁਤ ਬਹੁਤ ਧੰਨਵਾਦ ਬਾਈ ਜੀ।